ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂਆਂ ਦੇ ਗੁਰੂ ਜਗਤ ਗੁਰੂ ਪਰਮ ਪਾਰਸ ਸੰਤ ਸ਼੍ਰੋਮਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਹਾਨ ਬਖਸ਼ਿਸ਼ ਕਿਰਪਾ ਅਸ਼ੀਰਵਾਦ ਸਦਕਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੂਰੇ ਵਿਸ਼ਵ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਹਾਰਾਜ ਜੀ ਦੇ ਸ਼ਰਧਾਲੂ, ਪੈਰੋਕਾਰ, ਅਨੁਯਾਈ, ਉਹਨਾਂ ਜੀ ਦੇ ਵਿਚਾਰਾਂ ਤੇ ਆਸਥਾ ਤੇ ਸ਼ਰਧਾ ਰੱਖਣ ਵਾਲੇ ਕਰੋੜਾਂ ਪ੍ਰਾਣੀ ਮਹਾਰਾਜ ਦਾ ਅਦਬ, ਮਾਨ, ਸਨਮਾਨ, ਸਤਿਕਾਰ ਕਰਦੇ ਹਨ ਔਰ ਆਪਣਾ ਈਸ਼ਟ ਗੁਰੂ ਮੰਨਦੇ ਨੇ। ਔਰ ਕੋਈ ਵੀ ਕਾਰਜ ਛੋਟਾ ਵੱਡਾ ਜਾਂ ਖੁਸ਼ੀ ਅਤੇ ਗਮੀ ਦਾ, ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਾਕਸ਼ਾਤ ਹਾਜ਼ਰ ਨਾਜ਼ਰ ਸਮਝਦੇ ਹੋਏ ਆਪਣੀਆਂ ਸ਼ਰਧਾ ਭਾਵਨਾ ਦੇ ਨਾਲ ਇਹ ਕਾਰਜ ਕਰਦੇ। ਉਹ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਮਹਾਨ ਰਹਿਬਰ ਤੇ ਪੈਗੰਬਰ ਮਹਾਨ ਸਤਿਗੁਰੂ ਹੋਏ ਨੇ ਔਰ ਉਹਨਾਂ ਦੇ ਨਾਮ ਤੇ ਅਨੇਕਾਂ ਧਰਮ ਹੋਂਦ ਚ ਆਏ ਹੈ ਔਰ ਅਨੇਕਾਂ ਧਾਰਮਿਕ ਗ੍ਰੰਥ ਹੋਂਦ ਚ ਆਏ ਹੈ। ਹੋਲੀ ਬੁੱਕ ਹੈ, ਰਿਸਪੈਕਟ ਸਨਮਾਨਯੋਗ ਉਹ ਗ੍ਰੰਥ ਨੇ। ਸਾਰਿਆਂ ਨੂੰ ਆਪੋ ਆਪਣੇ ਮਜ਼ਹਬਾਂ ਤੇ ਧਰਮਾਂ ਤੇ ਮਹਾਨ ਗ੍ਰੰਥਾਂ ਤੇ ਫਖਰ ਆ, ਮਾਣ ਹੈ ਔਰ ਹੋਣਾ ਵੀ ਚਾਹੀਦਾ। ਇਸੇ ਤਰ੍ਹਾਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਰੋੜਾਂ ਸ਼ਰਧਾਲੂ ਉਹ ਵੀ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਤੇ ਉਹਨਾਂ ਦੇ ਵਿਚਾਰਾਂ ਤੇ ਆਸਥਾ ਰੱਖਣ ਵਾਲੇ, ਉਹਨਾਂ ਨੇ ਵੀ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ, ਸਤਿਕਾਰਯੋਗ ਸਾਧ ਸੰਗਤ ਜੀਓ, ਪਿਛਲੇ ਬੀਤੇ ਸਮੇਂ 'ਚ ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੇ ਸ਼ੀਰ ਗੋਵਰਧਨਪੁਰ ਉੱਤਰ ਪ੍ਰਦੇਸ਼ ਵਾਰਾਣਸੀ ਦੀ ਧਰਤੀ ਤੇ ਮਹਾਰਾਜ ਦੇ ਮਹਾਨ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੇ ਤੇ ਲੱਖਾਂ ਸ਼ਰਧਾਲੂ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਔਰ ਮਹਾਨ ਮਹਾਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਵਿਸ਼ਵ ਪ੍ਰਸਿੱਧ ਡੇਰਾ ਸਤਿਗੁਰੂ ਸਵਾਮੀ ਸਰਵਣਦਾਸ ਜੀ, ਇਹਨਾਂ ਦੀ ਗੁਰਗੱਦੀ ਤੇ ਵਿਰਾਜਮਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੇ ਸੰਗਤਾਂ ਦੀ ਹਾਜ਼ਰੀ ਦੇ ਵਿੱਚ, ਮਹਾਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤਮਈ ਬਾਣੀ ਦਾ ਸੰਗਤਾਂ ਦੇ ਸਨਮੁਖ ਇਹ ਅੰਮ੍ਰਿਤ ਬਾਣੀ ਸਮਰਪਿਤ ਕੀਤੀ, ਪ੍ਰਕਾਸ਼ਿਤ ਕੀਤੀ ਤੇ ਸੰਗਤਾਂ ਨੂੰ ਉਹਦੇ ਦਰਸ਼ਨ ਦੀਦਾਰ ਤੇ ਉਹ ਤੇ ਆਸਥਾ ਤੇ ਸ਼ਰਧਾ ਬਣਾਈ ਰੱਖਣ ਲਈ ਸਾਰਿਆਂ ਨੂੰ ਪ੍ਰੇਰਿਤ ਕੀਤਾ। ਤੇ ਨਾਲ ਨਾਲ ਜਿੱਥੇ ਅੰਮ੍ਰਿਤਮਈ ਬਾਣੀ ਦਾ ਗ੍ਰੰਥ ਜਿਹੜਾ ਉਹ ਮਹਾਰਾਜ ਦੇ ਜਨਮ ਸਥਾਨ ਤੋਂ ਰਿਲੀਜ਼ ਕੀਤਾ ਗਿਆ, ਪ੍ਰਕਾਸ਼ਿਤ ਕੀਤਾ ਗਿਆ ਔਰ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਵਾਏ ਔਰ ਉਹਦੇ ਤੇ ਚੱਲਣ ਦੀ ਸੰਗਤਾਂ ਨੂੰ ਬੇਅੰਤ ਜ਼ੋਰ ਸ਼ੋਰ ਦੇ ਨਾਲ ਅਪੀਲ, ਦਲੀਲ ਤੇ ਬੇਨਤੀ ਕੀਤੀ। ਨਾਲ ਨਾਲ ਰਵਿਦਾਸੀਆ ਧਰਮ ਉਹ ਹੋਂਦ ਚ ਆਇਆ, ਜੈ ਗੁਰਦੇਵ ਧੰਨ ਗੁਰਦੇਵ ਹੋਂਦ ਚ ਆਇਆ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਜਕਾਰੇ ਲੱਗੇ। ਮਹਾਰਾਜ ਜੀ ਦਾ ਜਨਮ ਸਥਾਨ ਉੱਤਰ ਪ੍ਰਦੇਸ਼ ਸ਼੍ਰੀ ਗੋਵਰਧਨਪੁਰ ਬਣ ਚੁੱਕਾ ਹੈ। ਪੂਰੇ ਵਿਸ਼ਵ ਦੀ ਉੱਥੇ ਆਸਥਾ ਤੇ ਸ਼ਰਧਾ ਤੇ ਉਹ ਕੇਂਦਰੀ ਅਸਥਾਨ ਆ ਮਹਾਰਾਜ ਜੀ ਦਾ। ਇਹ ਸੇਵਾਵਾਂ ਵਿਸ਼ਵ ਪ੍ਰਸਿੱਧ ਡੇਰਾ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਦੇ ਹਿੱਸੇ ਆਈਆਂ ਨੇ ਔਰ ਉਹ ਇਸ ਮਿਸ਼ਨ ਦੇ ਪ੍ਰਤੀ ਦਿਨ ਰਾਤ ਅੱਠੋਂ ਪਹਿਰ ਚੌਵੀ ਘੰਟੇ ਯਤਨਸ਼ੀਲ ਰਹਿੰਦੇ ਨੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ। ਤੇ ਹੁਣ ਬੇਨਤੀ ਹੈ ਕਿ ਜਿੱਥੇ ਇਹ ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਮਹਾਨ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਰਸਨਾ ਤੋਂ ਉਚਾਰਨ ਕੀਤੀ ਹੋਈ ਮਹਾਨ ਬਾਣੀ ਦਾ ਮਹਾਨ ਮੁਜੱਸਮਾ, ਮਹਾਨ ਗ੍ਰੰਥ ਸੰਗਤ ਨੂੰ ਮਿਲਿਆ ਹੈ, ਰਵਿਦਾਸੀਆ ਧਰਮ ਮਿਲਿਆ ਹੈ, ਤੇ ਹੁਣ ਬੇਨਤੀ ਹੈ ਸਮੁੱਚੀ ਸੰਗਤ ਨੂੰ ਜੋ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਆਸਥਾ ਤੇ ਸ਼ਰਧਾ ਰੱਖਦੇ ਨੇ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਾਵ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਵੱਲੋਂ ਜਨਗਣਨਾ ਜਿਹੜਾ ਆ ਉਹਦਾ ਤਿਆਰੀ ਕੀਤੀ ਗਈ ਆ, ਸਾਰਾ ਪਲੰਦਾ ਤਿਆਰ ਹੈ। ਤੋ ਜਿੱਥੇ ਸਾਰੇ ਪ੍ਰਾਣੀਆਂ ਨੇ ਆਪੋ ਆਪਣੇ ਧਰਮ ਨੂੰ ਮਾਨ ਸਨਮਾਨ ਸਤਿਕਾਰ ਦੇਣਾ ਔਰ ਦੇਣਗੇ, ਤੇ ਉੱਥੇ ਬੇਨਤੀ ਹੈ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਸ਼ਰਧਾਲੂ ਤੇ ਸਮੁੱਚੀ ਸੰਗਤ ਨੂੰ ਦੇਸ਼ ਅਤੇ ਵਿਦੇਸ਼ 'ਚ ਭੇਟੀ ਹੋਈ ਜਾਓ ਜਿੱਥੇ ਮਰਜੀ, ਮੰਨੋ ਜਿਹਨੂੰ ਮਰਜੀ, ਆਸਥਾ ਤੁਹਾਡੀ ਕਿਤੇ ਵੀ ਹੋ ਸਕਦੀ ਹੈ, ਸ਼ਰਧਾ ਕਿਤੇ ਵੀ ਹੋ ਸਕਦੀ ਹੈ, ਪਰ ਆਪਣਾ ਸਾਰਿਆਂ ਦਾ ਈਸ਼ਟ ਗੁਰੂ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ। ਤੇ ਧਰਮ ਦੇ ਕਾਲਮ ਦੇ ਵਿੱਚ ਸਾਰਿਆਂ ਨੇ ਤੁਸੀਂ, ਅਸੀਂ, ਆਪਾਂ ਰਵਿਦਾਸੀਆ ਧਰਮ ਲਿਖਾਉਣਾ ਤੇ ਜਾਤ ਦੇ ਆਧਾਰ ਤੇ ਆਪਾਂ ਜੋ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਚੌਦ੍ਹਵੀਂ ਸਦੀ 'ਚ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਕਿ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਭਾਵ ਆਪਾਂ ਜਾਤੀ ਦੇ ਆਧਾਰ ਤੇ ਆਪਾਂ ਚਮਾਰ ਲਿਖਾਉਣਾ ਤੇ ਧਰਮ ਦੇ ਆਧਾਰ ਤੇ ਆਪਾਂ ਰਵਿਦਾਸੀਆ ਧਰਮ ਲਿਖਾਉਣਾ। ਰਵਿਦਾਸੀਆ ਅਖਲ ਰਵਿਦਾਸੀਆ
ਧਰਮ ਸੰਗਠਨ
ਅਖਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਤਿਆਰ ਹੋ ਚੁੱਕਾ ਆ।
ਭਾਰਤੀ ਰਵਿਦਾਸੀਆ ਧਰਮ ਸੰਗਠਨ ਧਰਮ ਸੰਗਠਨ
ਮਹਾਰਾਜ ਜੀ ਉਹਦੇ ਚੇਅਰਮੈਨ ਨੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ। ਆਪਾਂ ਸਾਰੇ ਉਹਨਾਂ ਦੇ ਚਰਨਾਂ 'ਚ ਰਹਿਣ ਵਾਲੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਆ। ਦੋ ਹਜ਼ਾਰ ਸਤਾਈ ਦੇ ਵਿੱਚ ਬੇਨਤੀ ਹੈ ਰਵਿਦਾਸੀਆ ਧਰਮ ਲਿਖਾਉਣਾ ਕਾਲਮ ਦੇ ਵਿੱਚ, ਜਾਤ ਦਾ ਕਾਲਮ ਆਏ ਤੇ ਉਹਦੇ ਵਿੱਚ ਰਵਿਦਾਸ ਮਹਾਰਾਜ ਦਾ ਨਾਂ ਜਿਹੜਾ ਆ, ਕਹਿ ਰਵਿਦਾਸ ਖਲਾਸ ਚਮਾਰਾ, ਉਹ ਚੇਤਾ ਨਹੀਂ ਭੁਲਾਉਣਾ ਤੇ ਚਮਾਰ ਲਿਖਣਾ। ਇਹ ਬੇਨਤੀਆਂ ਨੂੰ ਪ੍ਰਵਾਨ ਕਰਨਾ। ਅੱਜ ਸਾਡੇ ਕੋਲ ਫਗਵਾੜੇ ਦੀ ਸਮੁੱਚੀ ਟੀਮ ਉਚੇਚੇ ਤੌਰ ਤੇ ਪਹੁੰਚੀ ਹੈ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਡੇਰਾ ਚਹੇੜੂ ਚ ਪਹੁੰਚਣ ਦੇ ਧੰਨਵਾਦ ਕੀਤਾ ਜਾ ਰਿਹਾ ਔਰ ਨਾਲ ਨਾਲ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ 'ਚ ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰ ਰਹੇ ਕਿ ਸੱਚੇ ਪਾਤਸ਼ਾਹ ਇਹਨਾਂ ਸੇਵਾਦਾਰਾਂ ਨੂੰ ਸੁਚੱਜੇ ਢੰਗ ਦੇ ਨਾਲ, ਸ਼ਰਧਾ ਭਾਵਨਾ ਤੇ ਲਗਨ ਦੇ ਨਾਲ ਤੇ ਪਿਆਰ ਦੇ ਨਾਲ ਸੇਵਾ ਕਰਨ ਦੀ ਸਤਿਗੁਰੂ ਜੀ ਬਲ ਬੁੱਧੀ ਸਮੱਤ ਬਖਸ਼ਿਸ਼ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅਸੀਸ ਔਰ ਆਸ਼ੀਰਵਾਦ ਦੇ ਕੇ ਇਹਨਾਂ ਸੇਵਾਦਾਰਾਂ ਨੂੰ ਮਹਾਰਾਜ ਤਰੱਕੀਆਂ ਤੇ ਬੁਲੰਦੀਆਂ ਵੱਲ ਨੂੰ ਚੱਲਣ ਦੇ ਪ੍ਰੇਰਿਤ ਕਰਨਾ, ਬਲ ਬੁੱਧੀ ਦੇਣੀ। ਇੰਨੇ ਸ਼ਬਦ ਕਹਿੰਦੇ ਹੋਏ ਖਿਮਾ ਦੇ ਜਾਚਕ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੀ ਜੋ ਫਗਵਾੜਾ ਦੀ ਬਾਡੀ ਬਣਾਈ ਗਈ ਆ, ਜ਼ਿਲ੍ਹਾ ਪ੍ਰਧਾਨ ਜੀ, ਦਿਹਾਤੀ ਪ੍ਰਧਾਨ ਫਗਵਾੜਾ, ਸ਼ਹਿਰੀ ਪ੍ਰਧਾਨ ਫਗਵਾੜਾ ਔਰ ਹੋਰ ਟੀਮ ਸਾਰੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਕੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਔਰ ਅੱਜ ਤੋਂ ਫਗਵਾੜਾ ਦੇ ਵਿੱਚ ਕਾਰਜ ਜੋ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਸ਼ੁਰੂ ਕੀਤੇ ਜਾ ਰਹੇ ਆ। ਸੋ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵੱਲੋਂ ਜੋ ਆਉਣ ਵਾਲੀ ਜਨਗਣਨਾ ਦੇ ਵਿੱਚ ਸਮੁੱਚੇ ਸਮਾਜ ਨੂੰ ਇਹੀ ਬੇਨਤੀ ਹੈ ਕਿ ਆਪਾਂ ਜਿੱਥੇ ਮਰਜ਼ੀ ਜਾਂਦੇ ਹੋਈਏ, ਜਿੱਥੇ ਮਰਜ਼ੀ ਆਸਥਾ ਰੱਖਦੇ ਹੋਈਏ, ਜਿਹੜੇ ਮਰਜ਼ੀ ਡੇਰੇ ਨੂੰ ਸਮਰਪਿਤ ਹੋਈਏ, ਲੇਕਿਨ ਜਨਗਣਨਾ ਦੇ ਵਿੱਚ ਆਪਾਂ ਸਾਰਿਆਂ ਨੇ ਰਵਿਦਾਸੀਆ ਧਰਮ ਲਿਖਾਉਣਾ ਔਰ ਜਾਤ ਦੇ ਕਾਲਮ ਵਿੱਚ ਚਮਾਰ ਲਿਖਾਉਣਾ। ਅਸੀਂ ਸਾਰੇ ਹੀ ਧਰਮਾਂ ਦੇ ਰਹਿਬਰਾਂ ਦਾ, ਸਾਰੇ ਹੀ ਧਰਮਾਂ ਦਾ ਔਰ ਸਾਰੇ ਹੀ ਗ੍ਰੰਥਾਂ ਦਾ ਸੰਪੂਰਨ ਤੌਰ ਤੇ ਸਤਿਕਾਰ ਕਰਦੇ ਹਾਂ। ਔਰ ਜਿੱਥੇ ਅਸੀਂ ਸਾਰੇ ਧਰਮਾਂ ਦਾ, ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਵੀ ਆਸ ਰੱਖਦੇ ਹਾਂ ਕਿ ਸਾਰੇ ਧਰਮਾਂ ਵਾਲੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਅੰਮ੍ਰਿਤ ਬਾਣੀ ਗ੍ਰੰਥ ਦਾ ਵੀ ਸਤਿਕਾਰ ਕਰਨ। ਸੋ ਇਸ ਕਰਕੇ ਅਗਰ ਜੇ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਜਾਂ ਕੋਈ ਸ਼ਰਾਰਤ ਕਰਦਾ ਹੈ ਕਿ ਅੰਮ੍ਰਿਤ ਬਾਣੀ ਨੂੰ ਪੋਥੀ ਸੱਦਦਾ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਸੱਦਦਾ, ਤੇ ਬਹੁਤ ਹੀ ਨਿੰਦਣੀय, ਬਹੁਤ ਮਾੜੀ ਗੱਲ ਹੈ। ਸਤਿਕਾਰ ਕਰੋ ਔਰ ਕਰਾਓ। ਆਪਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਜਾਤੀ ਵੈਰ ਵਿਰੋਧ ਵਿੱਚ ਨਹੀਂ ਪੈਣਾ। ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਸਤਿਕਾਰ ਕਰਦੇ ਰਹਾਂਗੇ। ਔਰ ਆਉਣ ਵਾਲੀ ਜਨਗਣਨਾ ਦੇ ਵਿੱਚ ਸਾਰੇ ਹੀ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਆਪਸੀ ਮਨਮੁਟਾਵ ਸੱਦ ਕੇ ਇਹ ਕਿਸੇ ਇੱਕ ਡੇਰੇ ਦਾ ਨਹੀਂ, ਇਹ ਕਿਸੇ ਇੱਕ ਸੰਪਰਦਾਇ ਦਾ ਨਹੀਂ, ਕਿਸੇ ਇੱਕ ਜਾਤ ਦਾ ਨਹੀਂ। ਰਵਿਦਾਸੀਆ ਧਰਮ ਸਮੁੱਚੀ ਮਾਨਵਤਾ ਦਾ ਧਰਮ ਹੈ। ਇੱਥੇ ਕਿਸੇ ਵੀ ਜਾਤ ਦੀ ਕੋਈ ਵੀ ਜਾਤ ਪਾਤ ਧਰਮ ਦੇ ਵਿੱਚ ਨਹੀਂ ਹੋਏਗੀ। ਅਗਰ ਕੋਈ ਵਾਲਮੀਕੀ ਆਪਣੇ ਆਪ ਨੂੰ ਰਵਿਦਾਸੀਆ ਧਰਮ ਲਿਖਾਉਂਦਾ ਹੈ ਤਾਂ ਉਹਦੇ ਵਿੱਚ ਕੋਈ ਵਾਲਮੀਕੀ ਰਵਿਦਾਸੀਆ ਨਹੀਂ ਕਿਹਾ ਜਾਵੇਗਾ। ਅਗਰ ਕੋਈ ਬਾਜੀਗਰ ਰਵਿਦਾਸੀਆ ਲਿਖਾਉਂਦਾ, ਉੱਥੇ ਕੋਈ ਬਾਜੀਗਰ ਰਵਿਦਾਸੀਆ ਨਹੀਂ ਕਿਹਾ ਜਾਏਗਾ, ਸਿਰਫ ਤੇ ਸਿਰਫ ਰਵਿਦਾਸੀਆ ਕਿਹਾ ਜਾਵੇਗਾ। ਜਿਵੇਂ ਕਿ ਦੂਸਰੇ ਧਰਮਾਂ ਦੇ ਵਿੱਚ ਵੀ ਜਿਵੇਂ ਕੋਈ ਚਮਾਰ ਅੰਮ੍ਰਿਤ ਛਕ ਲਵੇ ਤਾਂ ਉਹਨੂੰ ਰਵਿਦਾਸੀਆ ਸਿੱਖ ਕਿਹਾ ਜਾਂਦਾ, ਜੇ ਕੋਈ ਵਾਲਮੀਕੀ ਸਿੱਖ ਅੰਮ੍ਰਿਤ ਛਕ ਲਵੇ ਤਾਂ ਉਸ ਨੂੰ ਮਜ਼੍ਹਬੀ ਸਿੱਖ ਕਿਹਾ ਜਾਂਦਾ, ਅਗਰ ਕੋਈ ਤਰਖਾਣ ਛਕ ਲਵੇ ਤਾਂ ਉਸ ਨੂੰ ਰਾਮਗੜੀਆ ਸਿੱਖ ਕਿਹਾ ਜਾਂਦਾ। ਲੇਕਿਨ ਰਵਿਦਾਸੀਆ ਧਰਮ ਦੇ ਵਿੱਚ ਇਹੋ ਜਿਹੀ ਕੋਈ ਜਾਤ ਪਾਤ ਨਹੀਂ ਹੋਵੇਗੀ, ਸਿਰਫ ਤੇ ਸਿਰਫ ਰਵਿਦਾਸੀਆ ਹੋਵੇਗਾ। ਸੋ ਆਓ ਆਪਾਂ ਸਾਰੇ ਮਿਲ ਕੇ ਪ੍ਰਣ ਕਰੀਏ ਕਿ ਘਰ ਘਰ ਜਾ ਕੇ ਸਮੁੱਚੇ ਸਮਾਜ ਨੂੰ ਬੇਨਤੀ ਕਰਨੀ ਔਰ ਸਮਾਜ ਨੂੰ ਬੇਨਤੀ ਹੈ ਕਿ ਆਉਣ ਵਾਲੀ ਜਨਗਣਨਾ ਵਿੱਚ ਜਾਤ ਚਮਾਰ ਔਰ ਧਰਮ ਰਵਿਦਾਸੀਆ ਲਿਖਾਉਣਾ। ਸੋ ਮਹਾਰਾਜ ਜੀ ਨੇ ਰਵਿਦਾਸ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਫਗਵਾੜਾ ਦੀਆਂ ਗਤੀਵਿਧੀਆਂ ਨੂੰ ਤੇਜ਼ ਕਰਨ ਲਈ, ਚਲਾਉਣ ਦੇ ਲਈ ਜਿੱਥੇ ਆਸ਼ੀਰਵਾਦ ਦਿੱਤਾ, ਉੱਥੇ ਨਾਲ ਦੀ ਨਾਲ ਸਾਨੂੰ ਮਾਇਆ ਦੇ ਵੀ ਗੱਫੇ ਬਖਸ਼ਿਸ਼ ਕੀਤੀ ਹੈ ਕਿ ਜਿਨ੍ਹਾਂ ਦੇ ਨਾਲ ਬਹੁਤ ਸਾਰੇ ਕਾਰਜ ਆ ਜੋ ਮਾਇਆ ਤੋਂ ਬਿਨਾਂ ਨਹੀਂ ਰਹਿ ਸਕਦੇ। ਸੋ ਇਸ ਕਰਕੇ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ ਔਰ ਮਹਾਰਾਜ ਦੇ ਚਰਨਾਂ ਵਿੱਚ ਹਮੇਸ਼ਾ ਦੀ ਤਰ੍ਹਾਂ ਨਤਮਸਤਕ ਹੁੰਦੇ ਇਹੀ ਆਸ ਰੱਖਦੇ ਹਾਂ ਕਿ ਮਹਾਰਾਜ ਜੀ ਇਸੇ ਹੀ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਬਖਸ਼ਿਸ਼ ਕਰਦੇ ਰਹਿਣਗੇ, ਤਾਂ ਜੋ ਸਮੁੱਚਾ ਸਮਾਜ ਸਮਾਜ ਦੀਆਂ ਬੁਲੰਦੀਆਂ ਨੂੰ ਲਿਜਾਣ ਦੇ ਲਈ ਸੰਘਰਸ਼ ਕਰਦਾ ਰਹੇ ਔਰ ਆਪਣਾ ਯੋਗਦਾਨ ਪਾਉਂਦਾ ਰਹੇ ਜੀ। ਸੋ ਜੈ ਗੁਰਦੇਵ, ਧੰਨ ਗੁਰਦੇਵ।